Costa Rica ਵਿੱਚ 1990 ਵਿੱਚ ਇੱਕ ਅਜੀਬ ਘਟਨਾ ਵਾਪਰੀ। ਇੱਕ ਲੋਕਲ ਔਰੇਂਜ ਜੂਸ ਕੰਪਨੀ ਨੇ ਕਰੀਬ 1000 ਟਰੱਕ ਭਰ ਕੇ ਸੰਤਰੇ ਦੇ ਛਿਲਕੇ ਸੁੱਟ ਦਿੱਤੇ, ਉਹ ਵੀ ਇੱਕ ਅਜਿਹੀ ਜ਼ਮੀਨ ਤੇ ਜੋ ਪੂਰੀ ਤਰ੍ਹਾਂ ਬੰਜਰ ਅਤੇ ਨੈਸ਼ਨਲ ਪਾਰਕ ਦੇ ਅੰਦਰ ਮੌਜੂਦ ਸੀ। ਸੁਣਨ ਨੂੰ ਤਾਂ ਬਿਲਕੁਲ ਪ੍ਰਦੂਸ਼ਣ ਵਰਗਾ ਲੱਗਦਾ ਸੀ। ਲੋਕਾਂ ਨੇ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ, ਇੱਥੋਂ ਤੱਕ ਕਿ ਕੇਸ ਵੀ ਦਰਜ ਕਰ ਦਿੱਤੇ ਸੀ। ਕੁਝ ਦਿਨਾਂ ਬਾਅਦ ਇਹ ਪ੍ਰੋਜੈਕਟ ਬੰਦ ਹੋ ਗਿਆ। ਹੌਲੀ-ਹੌਲੀ ਲੋਕ ਇਸ ਨੂੰ ਭੁੱਲ ਗਏ। 16 ਸਾਲ ਤੱਕ ਇਸ ਸੰਤਰਿਆਂ ਭਰੀ ਜ਼ਮੀਨ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ। ਪਰ ਜਦੋਂ ਵਿਗਿਆਨਿਕਾਂ ਦਾ ਇੱਕ ਗਰੁੱਪ ਉੱਥੇ ਪਹੁੰਚਿਆ ਤਾਂ ਉਹਨਾਂ ਨੇ ਉਹ ਨਜ਼ਾਰਾ ਦੇਖਿਆ ਜਿਸ ਨਾਲ ਉਹ ਬਹੁਤ ਹੈਰਾਨ ਹੋ ਗਏ। ਅਖੀਰ ਵਿੱਚ ਉਹਨਾਂ ਨੇ ਅਜਿਹਾ ਕੀ ਦੇਖਿਆ ਜਿਸ ਨਾਲ ਉਹ ਇੰਨਾ ਜ਼ਿਆਦਾ ਹੈਰਾਨ ਹੋ ਗਏ? ਅੱਜ ਦੀ ਇਸ ਵੀਡੀਓ ਵਿੱਚ ਇੱਕ ਨਵੀਂ ਸ਼ੁਰੂਆਤ ਦੀ ਉਮੀਦ ਦੀ ਗੱਲ ਕਰਾਂਗੇ। ਉਸ ਜ਼ਮੀਨ ਦੀ ਕਹਾਣੀ ਬਹੁਤ ਪੁਰਾਣੀ ਹੈ। ਉੱਤਰ ਪੱਛਮੀ Costa Rica ਵਿੱਚ ਇੱਕ ਜਗ੍ਹਾ ਹੈ ਏਰੀਆ ਡੀ ਕੰਜ਼ਰਵੇਸ਼ਨ ਗਵਾਨਾਕਾਸਟੇ। ਇਹ ਨੈਸ਼ਨਲ ਪਾਰਕ ਆਪਣੀ ਅਲੱਗ-ਅਲੱਗ ਤਰ੍ਹਾਂ ਦੀ ਜਾਨਵਰਾਂ ਅਤੇ ਪੌਦਿਆਂ ਦੀ ਦੁਨੀਆ ਲਈ ਬਹੁਤ ਮਸ਼ਹੂਰ ਹੈ, ਪਰ ਉਸ ਸਮੇਂ ਇਸ ਦਾ ਹਰ ਹਿੱਸਾ ਇਸ ਤਰ੍ਹਾਂ ਹਰਾ ਭਰਾ ਅਤੇ ਸ਼ਾਨਦਾਰ ਨਹੀਂ ਸੀ। ਬਹੁਤ ਸਾਲ ਪਹਿਲਾਂ ਪਾਰਕ ਦੀ ਜ਼ਮੀਨ ਨੂੰ ਜਾਨਵਰਾਂ ਲਈ ਚਰਨ ਵਾਲੀ ਜਗ੍ਹਾ ਬਣਾ ਦਿੱਤਾ ਗਿਆ ਸੀ। ਇਸ ਕਰਕੇ ਜਾਨਵਰ ਚਰਨ ਤੋਂ ਬਾਅਦ ਇਸ ਪਾਰਕ ਦੀ ਘਾਹ ਖਤਮ ਹੋਣ ਲੱਗ ਪਈ ਅਤੇ ਮਿੱਟੀ ਦੀ ਤਾਕਤ ਵੀ ਘਟ ਗਈ ਸੀ। ਬਹੁਤ ਸਾਰੇ ਹਰੇ ਭਰੇ ਦਰਖਤ ਵੀ ਹੌਲੀ-ਹੌਲੀ ਗਾਇਬ ਹੋਣ ਲੱਗ ਗਏ ਅਤੇ ਅਖੀਰ ਵਿੱਚ ਸਿਰਫ ਸਖਤ ਜ਼ਮੀਨ, ਸੁੱਕੇ ਪੇੜ ਪੌਦੇ ਬਚ ਗਏ। ਜਿੱਥੇ ਕੁਝ ਵੀ ਨਹੀਂ ਬਚਿਆ, ਅਜਿਹੀ ਬੰਜਰ ਜ਼ਮੀਨ ਉੱਪਰ ਫਿਰ ਤੋਂ ਦੁਬਾਰਾ ਹਰਿਆਲੀ ਅਤੇ ਜੰਗਲ ਖੜਾ ਕਰਨਾ ਬਹੁਤ ਮਹਿੰਗਾ ਸੀ। ਇਸ ਕੰਮ ਨੂੰ ਕਰਨ ਲਈ ਬਹੁਤ ਸਾਰੇ ਸਾਲ ਲੱਗ ਜਾਣੇ ਸੀ, ਪਰ ਬੜੇ ਪੈਮਾਨੇ ਤੇ ਇਹ ਲਗਭਗ ਮੁਸ਼ਕਲ ਹੀ ਜਾਪਦਾ ਸੀ। ਪਰ ਅਜਿਹੇ ਹਾਲਾਤਾਂ ਵਿੱਚ ਹੀ ਅਜਿਹੀ ਉਮੀਦ ਬਚੀ ਸੀ। ਦੋ ਮਸ਼ਹੂਰ ਇਕੋਲੋਜਿਸਟ ਇਸ ਜਗ੍ਹਾ ਤੇ ਪਹੁੰਚੇ, ਡੈਨੀਅਲ ਜਸ਼ਨ ਅਤੇ ਵਿਨੀ ਹਾਲਵੈਕਸ, ਜੋ ਕਿ ਯੂਨੀਵਰਸਿਟੀ ਆਫ ਪੈਨਸਿਲਵੇਨੀਆ ਨਾਲ ਜੁੜੇ ਹੋਏ ਸੀ। ਇਸ ਜੋੜੇ ਨੇ ਕਈ ਸਾਲਾਂ ਤੱਕ ਕੰਜ਼ਰਵੇਸ਼ਨ ਪ੍ਰੋਜੈਕਟ ਨੂੰ ਗਾਈਡ ਕੀਤਾ, ਉਸ ਨੈਸ਼ਨਲ ਪਾਰਕ ਨੂੰ ਫਿਰ ਤੋਂ ਹਰਾ ਭਰਾ ਕਰਨ ਵਿੱਚ ਦਿਲਚਸਪੀ ਰੱਖੀ ਸੀ ਅਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਇਹ ਪ੍ਰੋਜੈਕਟ ਲੰਮੇ ਸਮੇਂ ਤੱਕ ਚਲਾਉਣਾ ਹੈ, ਘੱਟ ਖਰਚੇ ਨਾਲ, ਤਾਂ ਇਹਨਾਂ ਲਈ ਸੌਖੇ ਹੱਲ ਲੱਭਣੇ ਪੈਣਗੇ। ਪਰ ਫਿਰ ਇੱਕ ਮੌਕਾ ਚੱਲ ਕੇ ਉਹਨਾਂ ਕੋਲ ਆਪਣੇ ਆਪ ਆ ਗਿਆ। ਉਸ ਪਾਰਕ ਤੋਂ ਥੋੜੀ ਦੂਰ ਇੱਕ ਔਰੇਂਜ ਜੂਸ ਕੰਪਨੀ ਡੈਲ ਔਰੋ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਲਿਆ ਸੀ। ਜਿਸ ਤਰ੍ਹਾਂ ਅਸੀਂ ਸਭ ਜਾਣਦੇ ਹਾਂ ਕਿ ਔਰੇਂਜ ਜੂਸ ਬਣਾਉਣ ਵਾਸਤੇ ਬਹੁਤ ਸਾਰਾ ਕੂੜਾ, ਛਿਲਕੇ ਬਚ ਜਾਂਦੇ ਹਨ। ਹਰ ਦਿਨ ਕੰਪਨੀ ਹਜ਼ਾਰਾਂ ਸੰਤਰਿਆਂ ਨੂੰ ਪ੍ਰੋਸੈਸ ਕਰਦੀ ਸੀ ਅਤੇ ਉਹਨਾਂ ਦੇ ਬਹੁਤ ਸਾਰੇ ਛਿਲਕੇ ਬਚ ਜਾਂਦੇ ਸੀ। ਹੁਣ ਕੰਪਨੀ ਨੇ ਆਪਣੇ ਇਸ ਕਚਰੇ ਤੋਂ ਛੁਟਕਾਰਾ ਪਾਉਣ ਲਈ ਕੋਈ ਆਸਾਨ ਤਰੀਕਾ ਲੱਭਣਾ ਸੀ। ਫਿਰ ਹਾਕ ਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਇਆ, ਕਿਉਂ ਨਾ ਇਸ ਕਚਰੇ ਦਾ ਇਸਤੇਮਾਲ ਉਸ ਜ਼ਮੀਨ ਤੇ ਕੀਤਾ ਜਾਵੇ ਤਾਂ ਜੋ ਉਹ ਜ਼ਮੀਨ ਦੁਬਾਰਾ ਠੀਕ ਹੋ ਸਕੇ। ਪਰ ਉਹਨਾਂ ਦਾ ਇਹ ਫੈਸਲਾ ਬਹੁਤ ਵੱਡੀ ਮੁਸੀਬਤ ਵਿੱਚ ਬਦਲ ਗਿਆ ਸੀ। ਉਹਨਾਂ ਦੇ ਇਸ ਫੈਸਲੇ ਤੋਂ ਬਾਅਦ 1996 ਵਿੱਚ ਡੈਲ ਔਰੋ ਕੰਪਨੀ ਨੇ ਇੱਕ ਡੀਲ ਕਰ ਲਈ ਸੀ ਅਤੇ ਉਹ 3 ਹੈਕਟੇਅਰ ਬੰਜਰ ਜ਼ਮੀਨ ਵਿੱਚ ਆਪਣਾ ਕਚਰਾ ਸੁੱਟਣ ਵਿੱਚ ਸਮਝੌਤਾ ਕਰ ਲਿਆ, ਜਿਸ ਵਿੱਚ ਦੋਨਾਂ ਦਾ ਫਾਇਦਾ ਸੀ। ਕੰਪਨੀ ਨੂੰ ਆਪਣਾ ਕਚਰਾ ਸੁੱਟਣ ਲਈ ਬਿਨਾਂ ਖਰਚੇ ਤੋਂ ਤਰੀਕਾ ਮਿਲ ਗਿਆ ਤੇ ਪਾਰਕ ਨੂੰ ਦੁਬਾਰਾ ਉਪਜਾਊ ਕਰਨ ਲਈ ਉਸ ਨੂੰ ਆਰਗੈਨਿਕ ਮਲਬਾ ਮਿਲ ਗਿਆ। ਹਾਕ ਅਤੇ ਉਸਦੇ ਪਾਰਟਨਰ ਲਈ ਇਹ ਇੱਕ ਸ਼ਾਨਦਾਰ ਸਮਝੌਤਾ ਸੀ। ਮਹਿੰਗੀਆਂ ਖਾਦਾਂ, ਪੌਦੇ ਲਗਾਉਣ ਦੀ ਬਜਾਏ ਉਹ ਸੰਤਰੇ ਦੇ ਛਿਲਕਿਆਂ ਦਾ ਇਸਤੇਮਾਲ ਕਰਦੇ ਸੀ। ਉਹਨਾਂ ਦਾ ਮੰਨਣਾ ਸੀ ਕਿ ਇਹ ਛਿਲਕੇ ਹੌਲੀ-ਹੌਲੀ ਗਲ ਸੜ ਕੇ ਮਿੱਟੀ ਨੂੰ ਪੂਰੀ ਤਰ੍ਹਾਂ ਪੌਸ਼ਟਿਕ ਤੱਤ ਦੇਣਗੇ ਅਤੇ ਉਸ ਜਗ੍ਹਾ ਅਮਰੀਕੀ ਘਾਹ ਹੋਣ ਤੋਂ ਰੋਕਣਗੇ।
ਇਹ ਤਜਰਬਾ 1996 ਵਿੱਚ ਸ਼ੁਰੂ ਹੋਇਆ ਤੇ 1997 ਤੱਕ ਪੂਰੀ ਤਰ੍ਹਾਂ ਚੱਲ ਪਿਆ। ਡੈਲ ਓਰੋ ਨੇ ਸੰਤਰੇ ਦੇ ਛਿਲਕਿਆਂ ਨਾਲ ਭਰੇ ਟਰੱਕ ਪਾਰਕ ਵਿੱਚ ਲਿਆਉਣੇ ਸ਼ੁਰੂ ਕਰ ਦਿੱਤੇ। ਇੱਕ ਸਾਲ ਵਿੱਚ 3 ਹੈਕਟੇਅਰ ਬੰਜਰ ਜ਼ਮੀਨ ਤੇ 12,000 ਟਨ ਸੰਤਰੇ ਦੇ ਛਿਲਕੇ ਸੁੱਟੇ ਗਏ, ਜਿਨ੍ਹਾਂ ਦਾ ਵਜ਼ਨ ਕਰੀਬ 2000 ਹਾਥੀਆਂ ਦੇ ਬਰਾਬਰ ਸੀ। ਛਿਲਕਿਆਂ ਦੀ ਮੋਟੀ ਪਰਤ ਨੂੰ ਇੱਕ ਬਰਾਬਰ ਧਰਤੀ ਉੱਤੇ ਫੈਲਾ ਦਿੱਤਾ ਗਿਆ। ਇੱਕ ਆਮ ਆਦਮੀ ਦੀ ਨਜ਼ਰ ਵਿੱਚ ਇਹ ਸਿਰਫ ਇੱਕ ਪ੍ਰਦੂਸ਼ਣ ਦਾ ਕਾਰਨ ਹੀ ਲੱਗ ਰਿਹਾ ਸੀ। ਉੱਥੇ ਨਾ ਕੋਈ ਸਾਈਨ ਬੋਰਡ ਅਤੇ ਨਾ ਹੀ ਕੋਈ ਘੇਰਾਬੰਦੀ ਤੇ ਨਾ ਹੀ ਕੋਈ ਖਾਸ ਉਪਕਰਨ। ਇਹ ਕਚਰਾ ਹੌਲੀ-ਹੌਲੀ ਸੜਨ ਲੱਗਿਆ ਅਤੇ ਇਸ ਦੀ ਬਦਬੂ ਹਵਾ ਵਿੱਚ ਫੈਲਣ ਲੱਗੀ। ਬਹੁਤ ਸਾਰੇ ਕੀੜੇ ਮਕੌੜੇ ਤੇ ਫੰਗਸ ਇਸ ਨੂੰ ਲੱਗਣੀ ਸ਼ੁਰੂ ਹੋ ਗਈ। ਸ਼ੁਰੂਆਤ ਵਿੱਚ ਟੀਮ ਨੂੰ ਕਾਫੀ ਉਮੀਦ ਸੀ। ਉਹਨਾਂ ਨੂੰ ਉਮੀਦ ਸੀ ਕਿ ਇਹ ਡੀਕੰਪੋਜੀਸ਼ਨ ਕੁਦਰਤੀ ਰੂਪ ਨਾਲ ਹੋਵੇਗੀ, ਪਰ ਇਹ ਸੜਦੇ ਹੋਏ ਫਲਾਂ ਦਾ ਢੇਰ ਕਿਸੇ ਬਿਹਤਰ ਚੀਜ਼ ਦੀ ਸ਼ੁਰੂਆਤ ਸੀ। ਪਰ ਹਕੀਕਤ ਵਿੱਚ ਉਹਨਾਂ ਦੀਆਂ ਉਮੀਦਾਂ ਨੂੰ ਕਿਤੇ ਜ਼ਿਆਦਾ ਜ਼ੋਰਦਾਰ ਝਟਕਾ ਲੱਗਿਆ। ਕਾਗਜ਼ਾਂ ਵਿੱਚ ਇਹ ਆਈਡੀਆ ਬਿਲਕੁਲ ਸਹੀ ਲੱਗ ਰਿਹਾ ਸੀ, ਪਰ ਅਸਲ ਵਿੱਚ ਇਸ ਨੂੰ ਪੂਰਾ ਕਰ ਪਾਉਣਾ ਬਹੁਤ ਵੱਡੀ ਚੁਣੌਤੀ ਸਾਬਤ ਹੋਣ ਵਾਲਾ ਸੀ। ਉੱਥੋਂ ਦੇ ਨੇੜੇ-ਤੇੜੇ ਦੇ ਲੋਕ ਅਤੇ ਕਿਸਾਨ ਇਸ ਗੰਦੀ ਬਦਬੂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਲੋਕ ਕਹਿ ਰਹੇ ਸੀ ਕਿ ਇਹ ਤਾਂ ਸਾਫ਼-ਸਾਫ਼ ਪ੍ਰਦੂਸ਼ਣ ਹੈ। ਕੁਝ ਲੋਕ ਡਰ ਰਹੇ ਸੀ ਇਸ ਨਾਲ ਪਾਣੀ ਖਰਾਬ ਹੋ ਸਕਦਾ ਹੈ ਤੇ ਕਈ ਬਿਮਾਰੀਆਂ ਫੈਲ ਸਕਦੀਆਂ ਹਨ। ਅਸਲ ਵਿੱਚ ਇਸ ਪ੍ਰੋਜੈਕਟ ਨੂੰ ਲੈ ਕੇ ਕੋਈ ਵੀ ਖੁਸ਼ ਨਹੀਂ ਸੀ। ਪਰ ਸਭ ਤੋਂ ਵੱਡਾ ਵਿਰੋਧ ਇੱਕ ਅਜਿਹੀ ਜਗ੍ਹਾ ਤੋਂ ਆਇਆ ਜਿੱਥੋਂ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਡੈਲ ਓਰੋ ਦੀ ਸਭ ਤੋਂ ਵੱਡੀ ਰਾਈਵਲ ਕੰਪਨੀ ਟੈਕੋ ਫਰੂਟ ਸਿੱਧਾ ਮੈਦਾਨ ਦੇ ਵਿੱਚ ਉਤਰ ਆਈ। ਉਹਨਾਂ ਨੇ ਕੋਰਟ ਵਿੱਚ ਕੇਸ ਦਰਜ ਕਰ ਦਿੱਤਾ। ਡੈਲ ਓਰੋ ਉੱਪਰ ਦੋਸ਼ ਲਗਾਇਆ ਕਿ ਇਹ ਨੈਸ਼ਨਲ ਪਾਰਕ ਨੂੰ ਗੰਦਾ ਕਰ ਰਹੇ ਹਨ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਡੈਲ ਓਰੋ ਰਾਸ਼ਟਰੀ ਨਿਯਮਾਂ ਦੀ ਉਲੰਘਣਾ ਕਰ ਰਹੇ ਹਨ। ਮਾਮਲਾ ਸਿਰਫ ਵਾਤਾਵਰਣ ਦਾ ਹੀ ਨਹੀਂ ਸੀ, ਅਸਲੀ ਖੇਡ ਤਾਂ ਕੰਪੀਟੀਸ਼ਨ ਦੀ ਸੀ। ਡੈਲ ਓਰੋ ਨੂੰ ਤਾਂ ਫ੍ਰੀ ਦੇ ਵਿੱਚ ਕਚਰਾ ਨਿਪਟਾਉਣ ਦਾ ਤਰੀਕਾ ਮਿਲ ਗਿਆ ਸੀ, ਉੱਪਰ ਦੀ ਪਾਰਕ ਨੂੰ ਦਾਨ ਦੇ ਕੇ ਵਧੀਆ ਪਬਲਿਸਿਟੀ ਵੀ ਮਿਲ ਰਹੀ ਸੀ, ਪਰ ਦੂਸਰੀ ਕੰਪਨੀ ਟਿਕੋ ਫਰੂਟ ਨੂੰ ਇਸ ਤੋਂ ਕੋਈ ਫਾਇਦਾ ਨਹੀਂ ਮਿਲਿਆ। ਹੌਲੀ-ਹੌਲੀ ਮਾਹੌਲ ਗਰਮਾਉਣ ਲੱਗਿਆ ਅਤੇ ਪੂਰੇ ਮੀਡੀਆ ਦੀ ਨਜ਼ਰ ਇਸ ਮਾਮਲੇ ਉੱਤੇ ਟਿਕ ਗਈ। ਐਨਵਾਇਰਮੈਂਟ ਏਜੰਸੀਆਂ ਉੱਪਰ ਦਬਾਅ ਵਧਣ ਲੱਗ ਪਿਆ। ਜਿਹੜਾ ਸ਼ੁਰੂਆਤ ਵਿੱਚ ਇੱਕ ਛੋਟਾ ਜਿਹਾ ਪ੍ਰੋਜੈਕਟ ਲੱਗ ਰਿਹਾ ਸੀ, ਉਹ ਬਾਅਦ ਵਿੱਚ ਪੂਰੇ ਦੇਸ਼ ਵਿੱਚ ਹੰਗਾਮੇ ਦੇ ਮੁੱਦਾ ਬਣ ਚੁੱਕਿਆ ਸੀ। ਪਰ 15 ਸਾਲ ਬਾਅਦ ਹੈਰਾਨ ਕਰਨ ਵਾਲੇ ਨਤੀਜੇ ਦਿਸੇ। ਇਸ ਵਿਵਾਦ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਤੇ ਇਹ ਮਾਮਲਾ ਸਿੱਧਾ ਕੋਸਟਾਰੀਕਾ ਦੀ ਕੋਰਟ ਵਿੱਚ ਪਹੁੰਚ ਗਿਆ। ਪਰ ਲੜਾਈ ਇੰਨੀ ਜਲਦੀ ਨਾਲ ਵੱਧ ਗਈ ਕਿ ਹਾਲਾਤ ਵਿਗੜਨੇ ਸ਼ੁਰੂ ਹੋ ਗਏ। 1998 ਤੱਕ, ਯਾਨੀ ਕਿ ਡੰਪਿੰਗ ਸ਼ੁਰੂ ਹੋਣ ਤੋਂ ਇੱਕ ਸਾਲ ਦੇ ਬਾਅਦ, ਕੋਰਟ ਨੇ ਵਿਰੋਧ ਕਰਨ ਵਾਲਿਆਂ ਦੇ ਹੱਕ ਵਿੱਚ ਫੈਸਲਾ ਸੁਣਾਇਆ। ਡੈਲ ਓਰੋ ਨੂੰ ਪ੍ਰੋਜੈਕਟ ਤੁਰੰਤ ਰੋਕਣ ਦੇ ਆਦੇਸ਼ ਮਿਲ ਗਏ। ਬਸ ਇੱਥੇ ਆ ਕੇ ਹੀ ਪੂਰਾ ਐਕਸਪੈਰੀਮੈਂਟ ਖਤਮ ਹੋ ਗਿਆ। ਉਸ ਤੋਂ ਬਾਅਦ ਇੱਕ ਨਵਾਂ ਛਿਲਕਾ ਉੱਥੇ ਨਹੀਂ ਸੁੱਟਿਆ ਗਿਆ। ਸਮਾਂ ਬੀਤਦਾ ਗਿਆ, ਉਹ ਜਗ੍ਹਾ ਉਸੇ ਤਰ੍ਹਾਂ ਹੀ ਪਈ ਰਹੀ। ਸੜੇ ਹੋਏ ਕਚਰੇ ਦੇ ਢੇਰ ਪੂਰੀ ਤਰ੍ਹਾਂ ਕੁਦਰਤ ਦੇ ਭਰੋਸੇ ਛੱਡ ਦਿੱਤੇ ਗਏ ਸੀ। ਉਸ ਤੋਂ ਬਾਅਦ ਨਾ ਹੀ ਉੱਥੇ ਕੋਈ ਰਿਸਰਚ ਕੀਤੀ ਗਈ ਅਤੇ ਨਾ ਹੀ ਉਸ ਜਗ੍ਹਾ ਤੇ ਕੋਈ ਚੈੱਕ ਕਰਨ ਆਇਆ। ਇੱਥੋਂ ਤੱਕ ਕਿ ਉਹ ਇਕੋਲੋਜਿਸਟ ਵੀ ਉੱਥੇ ਨਹੀਂ ਆਏ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਬਹੁਤ ਉਮੀਦਾਂ ਲਗਾਈਆਂ ਹੋਈਆਂ ਸੀ। ਉਹ ਵੀ ਅੱਗੇ ਵੱਧ ਕੇ ਦੂਸਰੇ ਕੰਮਾਂ ਵਿੱਚ ਲੱਗ ਗਏ। ਕੋਰਟ ਦੀ ਰੋਕ ਤੋਂ ਬਾਅਦ ਉਸ ਜਗ੍ਹਾ ਤੇ ਕਿਸੇ ਨੇ ਧਿਆਨ ਨਹੀਂ ਦਿੱਤਾ, ਪਰ ਉਹਨਾਂ ਸੜੇ ਹੋਏ ਛਿਲਕਿਆਂ ਦੇ ਨੀਚੇ ਕੋਈ ਹੋਰ ਹੀ ਕਹਾਣੀ ਲਿਖੀ ਜਾ ਰਹੀ ਸੀ। ਉਹ ਛਿਲਕੇ ਹੌਲੀ-ਹੌਲੀ ਗਲਦੇ ਜਾ ਰਹੇ ਸੀ ਤੇ ਇੱਕ ਨਵੇਂ ਬਦਲਾਵ ਦੀ ਬੁਨਿਆਦ ਬੁਣ ਰਹੇ ਸੀ, ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਪੂਰੇ 15 ਸਾਲ ਉਹ ਜਗ੍ਹਾ ਉਸੇ ਤਰ੍ਹਾਂ ਹੀ ਪਈ ਰਹੀ।
ਪਰ 2013 ਦੇ ਵਿੱਚ ਪ੍ਰਿੰਸਟਨ ਯੂਨੀਵਰਸਿਟੀ ਦੇ ਇੱਕ ਗ੍ਰੈਜੂਏਟ ਵਿਦਿਆਰਥੀ ਟਿਮੋਥ ਟ੍ਰੋਪੀਕਲ ਫੋਰੈਸਟ ਨੇ ਰਿਸਰਚ ਕਰ ਰਿਹਾ ਸੀ। ਪੁਰਾਣੇ ਪ੍ਰੋਜੈਕਟਾਂ ਨੂੰ ਲੱਭਦੇ ਲੱਭਦੇ ਨੂੰ ਉਸ ਨੂੰ ਇੱਕ ਪੁਰਾਣਾ ਦਸਤਾਵੇਜ਼ ਮਿਲਿਆ, ਜਿਸ ਵਿੱਚ ਡੈਨੀਅਲ ਅਤੇ ਵਿਨੀ ਹੌਕ ਨੇ ਲਿਖਿਆ ਸੀ, ਉਹ ਇਕੋਲੋਜਿਸਟ ਜਿਨ੍ਹਾਂ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀ। ਉਸ ਦਸਤਾਵੇਜ਼ ਵਿੱਚ ਇਸ ਐਕਸਪੈਰੀਮੈਂਟ ਦਾ ਜ਼ਿਕਰ ਬਹੁਤ ਹਲਕੇ ਜਿਹੇ ਢੰਗ ਨਾਲ ਕੀਤਾ ਗਿਆ ਸੀ ਕਿ ਪ੍ਰੋਜੈਕਟ ਬੰਦ ਹੋਣ ਤੋਂ ਬਾਅਦ ਕੋਈ ਵੀ ਉਸ ਜਗ੍ਹਾ ਤੇ ਵਾਪਸ ਨਹੀਂ ਗਿਆ। ਇਹ ਛੋਟੀ ਜਿਹੀ ਗੱਲ ਟਰੂਅਰ ਦੇ ਮਨ ਵਿੱਚ ਅਟਕ ਗਈ। ਉਸ ਦੇ ਮਨ ਵਿੱਚ ਇਹ ਸਵਾਲ ਉੱਠਿਆ ਕਿ ਇੰਨੇ ਸਾਲਾਂ ਬਾਅਦ ਸੱਚਮੁੱਚ ਹੀ ਉਸ ਵਿੱਚ ਕੋਈ ਅਹਿਮ ਬਦਲਾਅ ਜ਼ਰੂਰ ਆਇਆ ਹੋਵੇਗਾ। ਉਸ ਤੋਂ ਬਾਅਦ ਉਸਨੇ ਜੈਨਸਨ ਅਤੇ ਹਾਲਵਰਕ ਨਾਲ ਸੰਪਰਕ ਕੀਤਾ ਅਤੇ ਉਸ ਪੁਰਾਣੀ ਜ਼ਮੀਨ ਨੂੰ ਲੱਭਣ ਦਾ ਫੈਸਲਾ ਕਰ ਲਿਆ। ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਉਹਨਾਂ ਨੂੰ ਉਹਨਾਂ ਦੀ ਉਮੀਦ ਤੋਂ ਜ਼ਿਆਦਾ ਉਸ ਜ਼ਮੀਨ ਨੂੰ ਲੱਭਣਾ ਬਹੁਤ ਔਖਾ ਸੀ। ਉਹ ਅਸਲੀ ਨਿਸ਼ਾਨ, ਲੈਂਡਮਾਰਕ ਮੌਜੂਦ ਨਹੀਂ ਸਨ। ਉਹ ਜਗ੍ਹਾ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਸੁੱਕੀ ਬਰਬਾਦ ਘਾਹ ਨੂੰ ਪਹਿਚਾਨਣਾ ਬਹੁਤ ਔਖਾ ਹੋ ਗਿਆ ਸੀ। ਉਸ ਜ਼ਮੀਨ ਨੂੰ ਲੱਭਣਾ ਇੱਕ ਚੁਣੌਤੀ ਸੀ, ਪਰ ਆਖਰ ਵਿੱਚ ਉਹਨਾਂ ਨੂੰ ਉਹ ਜ਼ਮੀਨ ਮਿਲ ਗਈ। ਉਸ ਜ਼ਮੀਨ ਉੱਪਰ ਵੱਡੇ ਵੱਡੇ ਦਰਖਤ, ਚਾਰੇ ਪਾਸੇ ਹਰਿਆਲੀ, ਪੰਛੀ ਚਹਿਚਹਾ ਰਹੇ ਸਨ। ਅਜਿਹਾ ਨਜ਼ਾਰਾ ਲੱਗ ਰਿਹਾ ਸੀ ਜਿਵੇਂ ਕਿਸੇ ਫਿਲਮ ਦਾ ਸੈੱਟ ਹੋਵੇ। ਇੱਕ ਗੱਲ ਤਾਂ ਸਾਫ਼ ਹੈ ਕਿ ਉਸ ਸੁੱਕੀ ਘਾਹ ਵਾਲੀ, ਸੁੱਕੇ ਦਰਖਤਾਂ ਵਾਲੀ ਬੰਜਰ ਜ਼ਮੀਨ ਉੱਪਰ ਹਰਾ ਭਰਾ ਜੰਗਲ ਬਣ ਚੁੱਕਿਆ ਸੀ। ਇਕੋਸਿਸਟਮ ਦੀ ਵਾਪਸੀ ਦੀ ਤਾਕਤ ਪੂਰੀ ਤਰ੍ਹਾਂ ਹੈਰਾਨ ਕਰ ਦੇਣ ਵਾਲੀ ਸੀ। ਇਸ ਬਦਲਾਵ ਨੂੰ ਸਮਝਣ ਲਈ ਟਿਮੋਥੀ ਨੇ ਇਕੋਲੋਜੀਕਲ ਦੀ ਸਟੱਡੀ ਸ਼ੁਰੂ ਕੀਤੀ। ਟਿਮੋਥੀ ਅਤੇ ਉਸ ਦੀ ਟੀਮ ਨੇ ਸੰਤਰੇ ਦੇ ਛਿਲਕੇ ਵਾਲੀ ਜ਼ਮੀਨ ਦੀ ਤੁਲਨਾ ਨਾਲ ਵਾਲੀ ਜ਼ਮੀਨ ਦੇ ਨਾਲ ਕੀਤੀ ਅਤੇ ਇਹ ਫਰਕ ਦੇਖਣ ਦੇ ਲਾਇਕ ਸੀ। ਜਿਸ ਜ਼ਮੀਨ ਤੇ ਸੰਤਰੇ ਦੇ ਛਿਲਕੇ ਸੁੱਟੇ ਗਏ ਸਨ, ਉੱਥੇ ਬਾਇਓਮਾਸ ਬਹੁਤ ਜ਼ਿਆਦਾ ਮਾਤਰਾ ਵਿੱਚ ਸੀ ਅਤੇ ਉੱਥੇ ਦਰਖਤਾਂ ਦੀਆਂ ਅਲੱਗ-ਅਲੱਗ ਕਿਸਮਾਂ ਦਿਸ ਰਹੀਆਂ ਸਨ। 2017 ਵਿੱਚ ਟਰੂਅਰ ਦੀ ਟੀਮ ਨੇ ਦੱਸਿਆ ਕਿ ਸੰਤਰੇ ਦੇ ਛਿਲਕੇ ਵਾਲੀ ਜ਼ਮੀਨ ਦੂਸਰੀ ਜ਼ਮੀਨ ਦੇ ਮੁਕਾਬਲੇ 190% ਜ਼ਿਆਦਾ ਹਰਿਆਲੀ ਸੀ ਅਤੇ ਉੱਥੋਂ ਦੇ ਪੇੜ ਪੌਦਿਆਂ ਦੀ ਗਰੋਥ 3 ਗੁਣਾ ਜ਼ਿਆਦਾ ਸੀ। ਬਿਨਾਂ ਕਿਸੇ ਦੇ ਦੇਖਭਾਲ ਕੀਤੇ, ਬਿਨਾਂ ਕੋਈ ਸਿੰਚਾਈ ਕੀਤੇ ਉਸ ਜਗ੍ਹਾ ਤੇ ਜੋ ਹੋਇਆ ਸੱਚਮੁੱਚ ਹੀ ਇੱਕ ਅਦਭੁਤ ਸੀ। ਪਹਿਲਾਂ ਵਾਲੀ ਮਿੱਟੀ ਨਾਲੋਂ ਹੁਣ ਦੀ ਮਿੱਟੀ ਬਹੁਤ ਜ਼ਿਆਦਾ ਬਿਹਤਰ ਹੋ ਗਈ ਸੀ। ਇੰਨੇ ਸਾਲਾਂ ਬਾਅਦ ਉਸ ਵਿੱਚ ਨਾਈਟ੍ਰੋਜਨ, ਫਾਸਫੋਰਸ ਅਤੇ ਕਾਰਬਨ ਜਿਹੇ ਪੌਸ਼ਕ ਤੱਤਾਂ ਨਾਲ ਭਰਪੂਰ ਸੀ। ਉਹ ਛਿਲਕੇ ਸੜ ਕੇ ਖਾਦ ਦਾ ਰੂਪ ਬਣ ਗਏ ਸੀ, ਜਿਸ ਨੇ ਉੱਥੋਂ ਦੇ ਪੇੜ ਪੌਦਿਆਂ ਨੂੰ ਬਹੁਤ ਤਾਕਤ ਦਿੱਤੀ ਅਤੇ ਬਿਨਾਂ ਕਿਸੇ ਯੋਜਨਾ ਦੇ ਇੱਕ ਅਜਿਹੀ ਜ਼ਮੀਨ ਤਿਆਰ ਕੀਤੀ ਜਿਸ ਨੇ ਲੰਮੇ ਸਮੇਂ ਤੱਕ ਜੰਗਲ ਦੀ ਰਿਕਵਰੀ ਵਿੱਚ ਮਦਦ ਕੀਤੀ। ਇਹ ਪ੍ਰਕਿਰਿਆ ਹੈਰਾਨ ਕਰਨ ਵਾਲੀ ਹੈ। ਇਸ ਨੇ ਈਕੋਸਿਸਟਮ ਨੂੰ ਕਿਵੇਂ ਬਦਲ ਕੇ ਰੱਖ ਦਿੱਤਾ। ਇਸ ਸੰਤਰੇ ਦੇ ਛਿਲਕਿਆਂ ਦੀ ਮੋਟੀ ਪਰਤ ਨੇ ਘਾਹ ਨੂੰ ਦੱਬ ਦਿੱਤਾ ਸੀ। ਛਿਲਕਿਆਂ ਦੇ ਗਲਣ ਨਾਲ ਜਦੋਂ ਦੇਸੀ ਪ੍ਰਜਾਤੀਆਂ ਨੂੰ ਉੱਭਰਨ ਦਾ ਮੌਕਾ ਮਿਲਿਆ ਤਾਂ ਉਸ ਦੀ ਜਗ੍ਹਾ ਤੇ ਹਰੇ ਭਰੇ ਪੇੜ ਪੌਦੇ ਉਗਣੇ ਸ਼ੁਰੂ ਹੋ ਗਏ। ਹੁਣ ਉਹ ਇੱਕ ਉਦਾਸ ਤੇ ਬੰਜਰ ਜ਼ਮੀਨ ਦਾ ਟੁਕੜਾ ਨਹੀਂ ਰਿਹਾ ਸੀ, ਬਲਕਿ ਪੂਰੀ ਤਰ੍ਹਾਂ ਹਰਾ ਭਰਾ ਬਣ ਚੁੱਕਿਆ ਸੀ। ਸੰਤੁਲਿਤ ਇਕੋਸਿਸਟਮ ਬਣ ਚੁੱਕਿਆ ਸੀ। ਕੋਸਟਾਰੀਕਾ ਦਾ ਇਹ ਕੇਸ ਬਿਲਕੁਲ ਸਾਫ਼ ਦਿਖਾਉਂਦਾ ਹੈ ਕਿ ਸਹੀ ਹਾਲਾਤ ਵਿੱਚ ਕੂੜਾ ਕਰਕਟ ਵੀ ਚਮਤਕਾਰ ਕਰ ਸਕਦਾ ਹੈ। ਪਰ ਇਹ ਜਿੰਨਾ ਦੇਖਣ ਵਿੱਚ ਆਸਾਨ ਲੱਗਦਾ ਹੈ, ਦੁਨੀਆ ਹੋਰ ਅਜਿਹੇ ਯਤਨ ਕਿਉਂ ਨਹੀਂ ਕਰ ਰਹੀ? ਆਖਰ ਅਸੀਂ ਛਿਲਕਿਆਂ ਦੀ ਵਰਤੋਂ ਜੰਗਲ ਉਗਾਉਣ ਵਿੱਚ ਕਿਉਂ ਨਹੀਂ ਕਰ ਰਹੇ? ਕਾਗਜ਼ ਉੱਪਰ ਤਾਂ ਇਹ ਆਈਡੀਆ ਬਹੁਤ ਸ਼ਾਨਦਾਰ ਲੱਗਦਾ ਹੈ, ਪਰ ਅਸਲ ਵਿੱਚ ਇਸ ਨੂੰ ਕਾਮਯਾਬ ਬਣਾਉਣ ਲਈ ਬਹੁਤ ਸਾਰੀਆਂ ਚੀਜ਼ਾਂ ਦਾ ਸਹੀ ਹੋਣਾ ਬਹੁਤ ਜ਼ਰੂਰੀ ਹੈ।
ਹਰ ਤਰ੍ਹਾਂ ਦੇ ਕਚਰੇ ਇੱਕ ਬਰਾਬਰ ਅਸਰ ਨਹੀਂ ਦਿੰਦੇ। ਕੁਝ ਕਚਰਿਆਂ ਵਿੱਚ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ੀਅਮ ਵਰਗੇ ਪੋਸ਼ਕ ਤੱਤ ਹੁੰਦੇ ਹਨ, ਪਰ ਕੁਝ ਕਚਰਿਆਂ ਵਿੱਚ ਮਿੱਟੀ ਦਾ ਪੀਐਚ ਲੈਵਲ ਨੂੰ ਇੰਨਾ ਬਦਲ ਸਕਦੇ ਹਨ ਕਿ ਉਹ ਜ਼ਹਿਰੀਲਾ ਹੋ ਜਾਵੇ। ਇਸ ਲਈ ਕਚਰੇ ਦਾ ਇਸਤੇਮਾਲ ਕਰਕੇ ਜ਼ਮੀਨ ਨੂੰ ਠੀਕ ਕਰਨ ਵਿੱਚ ਬਹੁਤ ਜ਼ਿਆਦਾ ਧਿਆਨ ਦੇਣਾ ਪੈਂਦਾ ਹੈ, ਨਾਲ ਦੀ ਨਾਲ ਬਹੁਤ ਜ਼ਿਆਦਾ ਨਿਗਰਾਨੀ ਵੀ ਕਰਨੀ ਪੈਂਦੀ ਹੈ। ਕਈ ਅਲੱਗ-ਅਲੱਗ ਪ੍ਰਸਥਿਤੀਆਂ ਦਾ ਸਹੀ ਹੋਣਾ ਵੀ ਬਹੁਤ ਜ਼ਰੂਰੀ ਹੈ। ਇਹ ਕੋਈ ਜਾਦੂ ਦੀ ਛੜੀ ਨਹੀਂ ਕਿ ਇਹ ਹਰ ਬਰਬਾਦ ਪਈ ਜ਼ਮੀਨ ਦੇ ਨਾਲ ਇਸੇ ਤਰ੍ਹਾਂ ਹੀ ਉਸ ਨੂੰ ਠੀਕ ਕਰ ਦੇਵੇ। ਜੇਕਰ ਕੋਈ ਵੀ ਗਲਤ ਫੈਸਲਾ ਲੈ ਲਿਆ ਗਿਆ ਤਾਂ ਇਹ ਤਰੀਕਾ ਫਾਇਦੇ ਦੀ ਜਗ੍ਹਾ ਬਹੁਤ ਜ਼ਿਆਦਾ ਨੁਕਸਾਨ ਵੀ ਕਰ ਸਕਦਾ ਹੈ। ਸੱਚ ਤਾਂ ਇਹ ਹੈ ਕਿ ਕੂੜੇ ਕਰਕਟ ਤੇ ਕੁਦਰਤ ਕਿਸ ਤਰ੍ਹਾਂ ਆਪਣਾ ਰਿਐਕਟ ਕਰੇਗੀ, ਕੋਈ ਪੱਕਾ ਨਹੀਂ ਕਹਿ ਸਕਦਾ। ਜੇ ਤੁਸੀਂ ਬਹੁਤ ਜ਼ਿਆਦਾ ਸਿਟਰਿਕ ਕੂੜਾ ਕਰਕਟ ਧਰਤੀ ਤੇ ਸੁੱਟ ਰਹੇ ਹੋ, ਇਸ ਦੇ ਨਾਲ ਜ਼ਮੀਨ ਬਹੁਤ ਜ਼ਿਆਦਾ ਤੇਜ਼ਾਬੀ ਹੋ ਸਕਦੀ ਹੈ ਤੇ ਇਸ ਮਿੱਟੀ ਵਿੱਚ ਰਹਿਣ ਵਾਲੇ ਛੋਟੇ-ਛੋਟੇ ਜੀਵ ਜੰਤੂਆਂ ਤੇ ਬਹੁਤ ਜ਼ਿਆਦਾ ਅਸਰ ਪਵੇਗਾ। ਬਹੁਤ ਸਾਰੇ ਪੇੜ ਪੌਦੇ ਸਹੀ ਤਰੀਕੇ ਨਾਲ ਆਪਣੀ ਗਰੋਥ ਨਹੀਂ ਕਰ ਸਕਣਗੇ। ਮਤਲਬ ਕਹਿਣ ਦਾ ਇਹ ਹੈ ਕਿ ਇਹ ਚੀਜ਼ਾਂ ਕਈ ਵਾਰ ਫਾਇਦਾ ਕਰਦੇ ਕਰਦੇ ਨੁਕਸਾਨ ਵੀ ਕਰ ਜਾਂਦੀਆਂ ਹਨ। ਇਸ ਲਈ ਵਿਗਿਆਨੀ ਇਹ ਕਹਿੰਦੇ ਹਨ ਕਿ ਇਹ ਐਕਸਪੈਰੀਮੈਂਟ ਹਰ ਜਗ੍ਹਾ ਤੇ ਕੰਮ ਨਹੀਂ ਕਰੇਗਾ। ਪਰ ਅਜਿਹਾ ਨਹੀਂ ਹੈ ਕਿ ਇਸ ਐਕਸਪੈਰੀਮੈਂਟ ਤੋਂ ਬਾਅਦ ਕਿਸੇ ਹੋਰ ਜਗ੍ਹਾ ਤੇ ਅਜਿਹਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਬਲਕਿ ਕੋਸਟਾਰੀਕਾ ਵਿੱਚ ਇੱਕ ਹੋਰ ਜਗ੍ਹਾ ਤੇ ਇਸੇ ਤਰ੍ਹਾਂ ਦਾ ਹੀ ਇੱਕ ਹੋਰ ਐਕਸਪੈਰੀਮੈਂਟ ਕੀਤਾ ਗਿਆ। ਸੰਤਰੇ ਦੇ ਛਿਲਕਿਆਂ ਤੋਂ ਨਤੀਜੇ ਨੂੰ ਦੇਖ ਕੇ ਅਜਿਹਾ ਹੀ ਆਸਾਨ ਤਰੀਕਾ ਅਪਣਾਉਣਾ ਸ਼ੁਰੂ ਕੀਤਾ 2021 ਦੇ ਵਿੱਚ। 2021 ਦੇ ਵਿੱਚ ਯੂਨੀਵਰਸਿਟੀ ਆਫ ਹਵਾਈ ਨੇ ਕਚਰੇ ਨਾਲ ਜ਼ਮੀਨ ਨੂੰ ਢੱਕ ਦਿੱਤਾ, ਜੋ ਕਾਫੀ ਬਣਾਉਣ ਤੋਂ ਬਾਅਦ ਬਚ ਗਿਆ ਅਤੇ ਜੋ ਕਿ ਸੜ ਕੇ ਪੂਰੀ ਤਰ੍ਹਾਂ ਬਰਬਾਦ ਹੋ ਜਾਂਦਾ ਹੈ, ਅਤੇ ਇਹ 2 ਸਾਲ ਦੇ ਅੰਦਰ ਹੀ ਨਤੀਜੇ ਬਹੁਤ ਜ਼ਿਆਦਾ ਚੌਂਕਾ ਦੇਣ ਵਾਲੇ ਸੀ। ਇਸ ਜਗ੍ਹਾ ਤੇ ਕਚਰਾ ਸੁੱਟਿਆ ਗਿਆ, ਉਸ ਜਗ੍ਹਾ ਤੇ 80% ਪੇੜ ਪੌਦੇ ਬਹੁਤ ਹੀ ਜ਼ਿਆਦਾ ਤਾਦਾਦ ਵਿੱਚ ਵੱਧ ਗਏ ਸਨ ਅਤੇ ਉਸ ਬੰਜਰ ਜ਼ਮੀਨ ਨੂੰ ਪੂਰੀ ਤਰ੍ਹਾਂ ਹਰਾ ਭਰਾ ਕਰ ਦਿੱਤਾ ਗਿਆ ਸੀ। ਅਣਚਾਹੀ ਅਫਰੀਕੀ ਘਾਹ ਉਸ ਜਗ੍ਹਾ ਤੋਂ ਖਤਮ ਹੋ ਗਈ। ਮਿੱਟੀ ਦੇ ਵਿੱਚ ਪੋਸ਼ਕ ਤੱਤ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਵੱਧ ਗਏ ਸੀ। ਦੇਸੀ ਨਸਲਾਂ ਵਾਲੇ ਦਰਖਤ ਆਪਣੇ ਆਪ ਉਸ ਜਗ੍ਹਾ ਤੇ ਪੈਦਾ ਹੋਣ ਲੱਗ ਪਏ ਸੀ। ਇਸ ਤਰ੍ਹਾਂ ਉਸ ਜਗ੍ਹਾ ਤੇ ਵਾਤਾਵਰਣ ਪ੍ਰੇਮੀ ਬਹੁਤ ਜ਼ਿਆਦਾ ਉਤਸ਼ਾਹ ਨਾਲ ਆਪਣੇ ਕਚਰੇ ਦਾ ਸਹੀ ਇਸਤੇਮਾਲ ਕਰਨ ਲੱਗ ਪਏ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।